ਅਪਡੇਟ ਜਿਹੜੀ ਟਰੱਕਿੰਗ ਦੇ ਵਿੱਚ ਹੈ, ਕੋਈ ਖਾਸ ਅਪਡੇਟ ਨਹੀਂ ਕਹਿ ਸਕਦੇ, ਪਰ ਕੁਝ ਹੋਰ ਚੀਜ਼ਾਂ ਜਿਹੜੀਆਂ ਇਸ ਵੇਲੇ ਵਾਪਰ ਰਹੀਆਂ, ਜਿਹਦੇ ਵਿੱਚ Arkansas ਵੱਲੋਂ ਜਿਹੜਾ ਬਿੱਲ ਆ ਉਹ ਪਾਸ ਕਰ ਦਿੱਤਾ ਗਿਆ ਹੈ ਤੇ ਜਿਹੜਾ ਬਿੱਲ ਹੈਗਾ ਇਸ ਵੇਲੇ ਗਵਰਨਰ ਦੇ ਡੈਸਕ ਤੇ ਹੈਗਾ ਫॉर ਸਿਗਨੇਚਰ। ਸੋ ਵਿਚ ਐਕਸਪੈਕਟਡ ਹੈਗਾ ਕਿ ਜਿਹੜਾ ਪਾਸ ਹੋ ਜਾਣਾ ਆ, ਜਿਹੜਾ ਕਿ ਹਾਊਸ ਦੇ ਵਿੱਚ, Arkansas ਹਾਊਸ ਦੇ ਵਿੱਚ 82-0 ਵੋਟ ਦੇ ਨਾਲ ਪਾਸ ਹੋਇਆ ਹੈ ਓਵਰਵੈਲਮਿੰਗਲੀ।
ਸੋ ਸਰਬਸੰਮਤੀ ਨਾਲ ਹੋਇਆ।
ਸੋ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਕਹੀਆਂ ਗਈਆਂ ਕਿ ਕਨਵਰਸ, ਇੱਕ ਤਾਂ converse with the general public ਜਾਂ law enforcement, understand highway traffic signs and signals in English, respond to official inquiries, make entries on report and records. ਸੋ ਇਹ ਚੀਜ਼ਾਂ ਮੇਨ ਜਿਹੜੀਆਂ ਸਾਰੀਆਂ ਉਹਦੇ ਵਿੱਚ ਦੱਸੀਆਂ ਗਈਆਂ। ਜੇ ਕੋਈ ਵੀ ਡਰਾਈਵਰ ਜਿਹੜਾ ਆ ਵਿਦਆਊਟ ਸਫੀਸ਼ੀਐਂਟ ਇੰਗਲਿਸ਼ ਦੇ ਫੜਿਆ ਜਾਂਦਾ ਤੇ ਫਰਸਟ ਫਾਈਨ $500 ਹੈ, ਉਸ ਤੋਂ ਬਾਅਦ ਸਬਸੀਕੁਐਂਟ ਫਾਈਨ ਜਿਹੜੇ ਆ $1000 ਈਚ ਦੇ ਹੈਗੇ ਆ। ਸੋ ਇਹਦੇ ਵਿੱਚ ਜਿਹੜੇ ਆ ਬਿੱਲ ਜਿਹੜਾ ਹੈਗਾ ਉਹ ਫੋਰਨ ਬੇਸਡ ਟਰੱਕ ਡਰਾਈਵਰਸ ਜਿਹੜੇ ਕਿ either possesses a false CDL or not have a proper documentation, ਉਹਨਾਂ ਦੇ ਲਈ ਜਿਹੜਾ ਆ ਉਹ ਆ ਕਿ ਅਫੀਸ਼ੀਅਲ ਬੁੱਕਸ, ਪੇਪਰ, ਉਹਨਾਂ ਦੇ ਕੋਲ ਪਬਲਿਕ ਜਿਹੜੇ ਰੈਕੋਰਡ ਦੇ ਵਿੱਚ ਚੀਜ਼ਾਂ ਹੈਗੀਆਂ ਉਹ ਅਵੇਲੇਬਲ ਹੋਣੀ ਚਾਹੀਦੀਆਂ, exhibit of record of any type required by law from a government agency, license, certificate, permit, seal, title, letter of patent, similar documents issued by the state, territory, US federal government or foreign government engaged in reciprocal treaty with the US. ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਇਹ ਤੁਹਾਡੇ ਕੋਲ ਉਹ ਮਤਲਬ ਕਿ ਇਹਦੇ ਵਿੱਚ ਲਾਅ ਦੇ ਵਿੱਚ ਇਹਨਾਂ ਨੇ ਇਨਕਲੂਡ ਕੀਤੀਆਂ ਆ।
ਠੀਕ ਹੈ।
ਜਿਹੜਾ ਉਸ ਤੋਂ ਬਾਅਦ ਜਿਹੜਾ ਅਨਦਰ ਪ੍ਰੋਵੀਜ਼ਨ ਹੈਗਾ, ਜੇ ਕਮਰਸ਼ੀਅਲ ਵਹੀਕਲ ਜਿਹੜਾ ਆ ਉਹਦੇ ਪ੍ਰੋਪਰ ਡਾਕੂਮੈਂਟੇਸ਼ਨ ਨਹੀਂ ਹੁੰਦੇ ਤੇ ਉਹ ਕਲਾਸ ਡੀ ਫੈਲਨੀ ਜਿਹੜੀ ਆ ਉਹਦਾ ਚਾਰਜ ਲੱਗੂਗਾ, ਕਲਾਸ ਡੀ ਫੈਲਨੀ ਦਾ, ਜਿਹਦੇ ਵਿੱਚ ਚਾਰਜੇਸ ਡਾਊਨਗ੍ਰੇਡ ਹੋ ਸਕਦੇ ਆ to class A misdemeanor if driver can show that they have a valid work permit or visa at the time of offense. ਸੋ ਇਹ ਕਾਫੀ ਸਿਗਨੀਫੀਕੈਂਟ ਹੈਗਾ ਜਿਹੜਾ ਇਸ ਸਟੇਟ ਵੱਲੋਂ ਇਹ ਚੀਜ਼ ਕੀਤੀ ਗਈ ਆ।
ਹੂੰ ਹੂੰ
ਚਰਚਾ ਦਾ ਵਿਸ਼ਾ ਰਿਹਾ ਹੈਗਾ ਪਿਛਲੇ ਸਮੇਂ ਦੇ ਵਿੱਚ ਇਹ ਕਾਫੀ ਜ਼ਿਆਦਾ, ਪਰ ਹੁਣ ਅਲਟੀਮੇਟਲੀ ਇਹ ਜਿਹੜਾ ਆ ਲਾਅ ਬਣ ਜਾ ਰਿਹਾ ਆ। ਸੋ ਇਸ ਤੋਂ ਬਾਅਦ ਜਿਹੜੀਆਂ ਹੋਰ ਕਿਹੜੀਆਂ-ਕਿਹੜੀਆਂ ਸਟੇਟਾਂ ਹੈਗੀਆਂ ਜਿਹੜੀਆਂ ਇਹਨੂੰ ਫਾਲੋ ਅਪ ਕਰਦੀਆਂ ਹੈਗੀਆਂ, ਉਹਨਾਂ ਦੇ ਲਈ ਜਿਹੜਾ ਟਾਈਮ ਹੀ ਦੱਸ ਸਕੇਗਾ।
ਬਿਲਕੁਲ।
ਬਿਲਕੁਲ, ਸੋ ਇਹ Arkansas ਦੇ ਗਵਰਨਰ ਸਾਰਾ ਹਕਬੀ ਸੈਂਡਰ ਨੇ ਆਲਰੇਡੀ ਸਾਈਨ ਕਰ ਦਿੱਤਾ ਹੈ ਬਿੱਲ ਅਪ੍ਰੈਲ 14 ਸੋਮਵਾਰ ਨੂੰ।
1745 HB।
ਸੋ HB 1745 ਹੁਣ ਇਹ ਆਫੀਸ਼ੀਅਲ ਆ ਤੇ ਤੁਹਾਨੂੰ ਇੰਗਲਿਸ਼ ਆਣੀ ਚਾਹੀਦੀ ਆ ਜਿਹੜੇ ਟਰੱਕ ਡਰਾਈਵਰਸ ਹੈਗੇ ਆ, ਤੇ ਡਾਕੂਮੈਂਟੇਸ਼ਨ ਬਾਰੇ ਰਮਨ ਹੁਣੀ ਦੱਸ ਦਿੱਤਾ ਆ। $1000 ਦਾ ਫਾਈਨ ਹੋਊਗਾ ਤੇ ਜਿਸ ਤਰ੍ਹਾਂ ਇਹਨੇ ਦੱਸਿਆ ਆ ਵੀ ਮਿਸਡਮੀਨਰ, ਜੇ ਮਿਸਡਮੀਨਰ ਲੱਗ ਗਿਆ, ਤੁਹਾਡਾ ਇਮੀਗ੍ਰੇਸ਼ਨ ਦਾ ਕੋਈ ਸਟੇਟਸ ਹੈਗਾ ਤੇ ਉਹ ਇੱਕ ਬਹੁਤ ਵੱਡੀ ਪ੍ਰੋਬਲਮ ਆ। ਸੋ ਇਹਦਾ ਟਰੱਕਿੰਗ ਤੇ ਵੱਡਾ ਅਸਰ ਪਊਗਾ ਕਿਉਂਕਿ ਵਾਲਮਾਰਟ ਦੇ ਕਾਫੀ ਵੱਡਾ ਜਿਹੜਾ ਮੇਨ ਮੇਰੇ ਖਿਆਲ ਨਾਲ ਉਹਨਾਂ ਦਾ ਵੇਅਰ ਹਾਊਸ ਆ ਮੇਨ ਕੰਪਨੀ ਦਾ, ਉਹ Arkansas 'ਚ ਹੀ ਆ, ਰਾਈਟ?
ਹਾਂਜੀ, ਉਹ ਹੈੱਡਕੁਆਟਰ ਹੈ ਭਾਜੀ, ਪਰ ਜਿਹੜਾ ਵਾਲਮਾਰਟ ਦੇ ਡੀਸੀ ਸੈਂਟਰਸ ਹੈਗੇ ਆ, ਉਹ ਆਲ ਓਵਰ ਯੂਐਸ ਹੈਗੇ ਆ। ਉਹ ਸਿਰਫ ਇੱਕ Arkansas ਦੇ ਵਿੱਚ ਵਾਲਮਾਰਟ ਦਾ ਜਿਹੜਾ ਹੈੱਡਕੁਆਟਰ ਹੈਗਾ, ਉਹਦੇ ਨਾਲ I don't think so ਕਿ ਉੱਥੇ ਕੋਈ ਵੀ ਇਸ਼ੂ ਹੈਗਾ, ਪਰ ਜਿਹੜੇ ਵਾਲਮਾਰਟ ਦੇ ਡੀਸੀ ਹੈਗੇ, ਉਹ ਸਾਰੇ ਵਰਲਡ ਯੂਐਸ ਦੇ ਵਿੱਚ ਸਕੈਟਰਡ ਹੈਗੇ।
ਜੀ ਬਿਲਕੁਲ। ਸੋ ਪਰ ਇਹ ਆ ਵੀ ਇੰਗਲਿਸ਼ ਪ੍ਰੋਫੀਸ਼ੀਐਂਸੀ ਬਿੱਲ ਇੱਕ ਜਿਹੜੇ ਸੂਬੇ ਨੇ ਇਹ ਬਣਾ ਦਿੱਤਾ। ਅੱਜ ਜਿਹੜਾ ਹਰਜੋਤ ਸਿੰਘ ਜੀ, ਵਾਇਓਮਿੰਗ ਦਾ ਇੱਕ ਲਾਅ ਮੇਕਰ, ਉਹਨਾਂ ਨੇ USDOT ਨੂੰ ਕਿਹਾ ਆ ਵੀ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟ ਆ CDL ਜਿਹੜੇ ਡਰਾਈਵਰਸ ਆ, ਉਹਨਾਂ ਦੇ ਲਈ ਜਿਹੜੀ ਆ ਉਹ ਲਿਆਉਣੀ ਤੁਹਾਨੂੰ ਚਾਹੀਦੀ ਆ। ਸੋ ਵਾਇਓਮਿੰਗ ਦੇ ਜਿਹੜੇ ਲਾਅ ਮੇਕਰ ਹੈਰੀਅਟ ਹੇਗਮੈਨ, ਇਹ ਜਿਹੜੀ ਬੀਬੀ ਆ, ਉਹਨਾਂ ਨੇ ਚਿੱਠੀ ਲਿਖੀ ਆ ਟਰਾਂਸਪੋਰਟੇਸ਼ਨ ਸਕੱਤਰ ਸ਼ਿਓਨ ਡਫੀ ਨੂੰ ਵੀ ਉਹਨਾਂ ਨੇ ਕਿਹਾ ਵੀ USDOT enforce ਕਰਨ, ਸਟੈਪ ਅਪ ਕਰਨ ਆਪਣੀ ਐਨਫੋਰਸਮੈਂਟ, ਜਿਹੜੀਆਂ ਆਲਰੇਡੀ ਐਗਜ਼ਿਸਟਿੰਗ ਰਿਕੁਆਇਰਮੈਂਟ ਹੈਗੀਆਂ ਆ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਦੇ ਲਈ, ਜਿਹੜੀਆਂ ਕਮਰਸ਼ੀਅਲ ਵਹੀਕਲ ਡਰਾਈਵਰਸ ਦੇ ਲਈ ਆ। ਸੋ ਇਹ ਹੁਣ ਚਿਣਗ ਲੱਗ ਗਈ ਆ ਤੇ ਇਹ ਹੁਣ ਜਿੱਦਾਂ ਜੰਗਲ 'ਚ ਅੱਗ ਵਾਂਗੂ ਫੈਲਣ ਵਾਲੀ ਗੱਲ ਬਣਨੀ ਆ ਤੇ ਇਹ ਮੁੱਦਾ ਹੁਣ ਆਟੋਮੈਟਿਕਲੀ ਜਿਹੜਾ ਉਹ ਉੱਭਰ ਕੇ ਆ ਗਿਆ। ਇਸ ਦੇ ਪਿੱਛੇ ਕਾਰਨ ਇੱਕ ਹੀ ਆ, ਉਹਨਾਂ ਨੂੰ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਕਹਿ ਲਓ ਵੀ ਵੱਖਰੇ ਰੰਗ ਵਾਲੇ ਲੋਕ ਜਾਂ ਦੂਜੀਆਂ ਨੈਸ਼ਨੈਲਿਟੀਜ਼ ਦੇ ਲੋਕ ਦਿਸਦੇ ਆ ਤੇ ਉਹ ਹੁਣ ਉਹਨਾਂ ਦੇ ਉੱਤੇ ਨਕੇਲ ਜਿਹੜੀ ਉਹ ਕੱਸਣੀ ਚਾਹ ਰਹੇ ਆ। ਖਲਾਰਾ ਪਿਆ ਵੀ ਬਹੁਤ ਆ ਇਹਦੇ ਵਿੱਚ, ਦੋ ਰਾਵਾਂ ਵੀ ਜਿਹੜੀਆਂ ਉਹ ਕੋਈ ਨਹੀਂ। ਤੁਸੀਂ ਸਾਈਨਸ ਨੂੰ ਨਹੀਂ ਪੜ੍ਹ ਸਕਦੇ ਜੇ ਤਾਂ ਉਹਦੇ ਨਾਲ ਫਿਰ ਉਹ ਮੁਸ਼ਕਲ ਆਉਂਦੀ ਆ। ਐਕਸੀਡੈਂਟਸ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਵਧੇ ਆ, ਜਿਨ੍ਹਾਂ ਵਿੱਚ ਕਈ ਵਾਰੀ ਇਹ ਕਾਰਨ ਹੁੰਦਾ, ਆਪਾਂ ਕਿੰਨੀਆਂ ਖਬਰਾਂ ਇੱਦਾਂ ਦੀਆਂ ਆਈਆਂ ਵੀ ਉਹ ਪੁਲ ਦੇ ਉੱਤੇ ਬੰਦੇ ਨੇ ਟਰੱਕ ਜਿਹੜਾ ਉਹ ਚਾੜ੍ਹ ਦਿੱਤਾ ਜਿਹਦੇ ਤੇ ਭਾਰ ਦੀ ਲਿਮਟ ਜਿਹੜੀ ਉਹ ਵੱਖਰੀ ਆ, ਜਾਂ ਉਹ ਪੁਲ ਦੇ ਵਿੱਚ ਜਿਹੜਾ ਉਹ ਉੱਚੇ ਵੱਜ ਗਿਆ ਜਿਹਦੇ ਵਿੱਚ ਉਚਾਈ ਇੰਨੀ ਜਿਹੜੀ ਉਹ ਨਹੀਂ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੁੱਦਾ ਜਿਹੜਾ ਉਹ ਬਣਾ ਕੇ ਹੁਣ ਉਹਨਾਂ ਨੇ ਜਿਹੜੀ ਇੰਗਲਿਸ਼ ਪ੍ਰੋਫੀਸ਼ੀਐਂਸੀ ਆ ਉਸ ਨੂੰ ਫੋਰ ਫਰੰਟ ਦੇ ਉੱਤੇ ਜਿਹੜਾ ਉਹ ਲਿਆਂਦਾ ਆ। ਉਹ ਕਹਿੰਦੇ ਆ ਵੀ ਮੋਹਰੇ ਲਿਆਓ ਤੇ ਇਸ ਦੇ ਉੱਤੇ ਜਿਹੜੀਆਂ ਆ ਸਖਤਾਈ ਜਿਹੜੀ ਉਹ ਕਰਨ ਦੀ ਲੋੜ ਹੈਗੀ ਆ। ਉਹਨਾਂ ਨੇ ਐਕਨੋਲਜ ਕੀਤਾ ਵੀ ਫੈਡਰਲ ਰੈਗੂਲੇਸ਼ਨ ਕਿਤਾਬਾਂ ਦੇ ਵਿੱਚ ਤਾਂ ਰਿਕੁਆਇਰ ਕਰਦੀ ਆ ਵੀ ELP ਹੋਵੇ, ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਜਿਹੜੀ ਉਹ ਹੋਵੇ ਵੀ ਆਪਰੇਟ ਕਰਨ ਦੇ ਲਈ ਕਮਰਸ਼ੀਅਲ ਵਹੀਕਲ ਨੂੰ, ਪਰ ਨਾਲ ਹੀ ਉਹਨਾਂ ਨੇ ਜਿਹੜਾ ਉਹ ਪੁਆਇੰਟ ਕੀਤਾ, ਫਿੰਗਰ ਪੁਆਇੰਟ ਕੀਤਾ ਵੀ ਜਿਹੜੀ ਓਬਾਮਾ ਐਡਮਿਨਿਸਟ੍ਰੇਸ਼ਨ ਨੇ ਉਸ ਟਾਈਮ ਦੇ ਉੱਤੇ ਗਾਈਡੈਂਸ ਜਿਹੜੀ ਇਸ਼ੂ ਕਰ ਦਿੱਤੀ ਸੀ ਜੋ ਸੁਪਰਸੀਡ ਕਰਦੀ ਸੀ ਇਹਨਾਂ ਐਗਜ਼ਿਸਟਿੰਗ ਰੈਗੂਲੇਸ਼ਨਸ ਨੂੰ, ਜਿਹਦੇ ਨਾਲ ਜਿਹੜੀ CMV drivers without ELP ਦੇ ਉੱਤੇ ਜਿਹੜੀ ਐਨਫੋਰਸਮੈਂਟ ਆ ਉਸ ਨੂੰ ਕਾਫੀ ਜ਼ਿਆਦਾ ਉਹਨਾਂ ਨੇ ਢਿੱਲ ਦੇ ਦਿੱਤੀ ਸੀ, ਲੂਜ਼ ਜਿਹੜੀ ਉਹ ਕਰ ਦਿੱਤੀ ਸੀਗੀ। ਸੋ ਕਹਿੰਦੇ ਵੀ ਉਹਦੇ ਨਾਲ ਇਹ ਜਿਹੜੇ ਹੁਣ ਸੈਨੇਟਰ, ਸੌਰੀ, ਜਿਹੜੇ ਰਿਪਰੈਜ਼ੈਂਟੇਟਿਵ ਹੈਰੀਅਟ ਹੇਗਮਨ, ਉਹਨਾਂ ਨੇ ਕਿਹਾ ਆ ਵੀ ਇਹ ਰੈਗੂਲੇਸ਼ਨਸ ਦੇ ਉੱਤੇ ਢਿੱਲ ਦੇਣ ਦੇ ਨਾਲ ਲੱਖਾਂ ਹੀ ਜਿਹੜੇ ਅਮਰੀਕਨ ਆ, ਮਿਲੀਅਨਸ ਅਮਰੀਕਨ ਮੋਟਰਿਸਟ ਆ, ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਖਤਰੇ 'ਚ ਆ, ਉਹ ਜੈਪਰਡੀ ਦੇ ਵਿੱਚ ਜਿਹੜੇ ਉਹ ਪੈ ਰਹੇ ਆ। ਸੋ 2016 ਦਾ ਜੂਨ ਦਾ FMCSA ਦੇ ਮੈਮੋ ਦੇ ਤਹਿਤ ਜਿਹੜੇ ELP ਦੇ ਰੂਲ ਚੇਂਜਸ ਆ, ਉਹਨਾਂ ਨੇ ਆਊਟਲਾਈਨ ਕੀਤਾ ਆ। ਸੋ ਆਪਾਂ ਨੂੰ ਹੁਣ ਇਹ ਨਜ਼ਰ ਆਊਗਾ, ਲੱਗ ਇੱਦਾਂ ਰਿਹਾ ਆ ਵੀ ਉਸ ਪਾਸੇ ਵੱਲ ਨੂੰ ਗੱਲ ਜਿਹੜੀ ਉਹ ਵੱਧ ਰਹੀ ਆ। ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਆ, ਉਸ ਦੇ ਉੱਤੇ ਇਹਨਾਂ ਨੇ ਜਿਹੜਾ ਕੰਮ ਸਖਤਾਈ ਜਿਹੜੀ ਉਹ ਕਰਨੀ ਆ। ਤੇ ਇੱਥੇ ਹਰਜੋਤ ਜੀ, ਰਮਨ ਜੀ, ਆਪਾਂ ਇੱਕ ਵਾਰੀ ਫੇਰ ਦੱਸਦੇ ਜਾਈਏ, ਜਿੰਨੇ ਵੀ ਭਾਈ ਟਰੱਕਰਸ ਹੈਗੇ ਆ, ਪਲੀਜ਼ ਜਿੱਥੇ ਜਿਹੜੇ ਵੀ ਤੁਸੀਂ ਸਕੂਲ ਕਾਲਜ ਦੇ ਵਿੱਚ, ਜਿਹੜੇ ਵੀ ਸੌਰੀ ਸ਼ਹਿਰ ਦੇ ਵਿੱਚ ਰਹਿੰਦੇ ਆ, ਉੱਥੇ ਅਡਲਟ ਸਕੂਲਸ ਅਵੇਲੇਬਲ ਆ। ਹਫਤਾ, 2 ਹਫਤਾ, ਮਹੀਨਾ ਲਾ ਕੇ ਆਪਣੀ ਇੰਗਲਿਸ਼ ਥੋੜੀ ਬਹੁਤੀ ਜਿਹੜੀ ਉਹ ਸੁਧਾਰਨ ਵੱਲ ਨੂੰ ਕਰੋ, ਤਾਂ ਜੋ ਤੁਹਾਨੂੰ ਆਸਾਨੀ ਦੇ ਨਾਲ ਲਾ ਐਨਫੋਰਸਮੈਂਟ ਵਾਲੇ ਅਫਸਰਾਂ ਦੇ ਨਾਲ ਗੱਲਬਾਤ ਕਰਨ ਦੇ ਵਿੱਚ ਮੁਸ਼ਕਲ ਜਿਹੜੀ ਉਹ ਨਾ ਆਵੇ, ਤੁਸੀਂ ਉਹਨਾਂ ਨੂੰ ਆਪਣੀ ਗੱਲ ਕਹਿ ਸਕੋ ਤੇ ਉਹਨਾਂ ਦੀ ਜਿਹੜੀ ਉਹ ਸਮਝ ਸਕੋ। ਜੀ।
ਰਾਜਕਰਨ, ਇਹ ਜਿਹੜੀ ਚੀਜ਼ ਹੈਗੀ ਆ ਨਾ, ਇਹਦੇ ਵਿੱਚ ਜਿਹੜੀ ਤੁਸੀਂ ਓਬਾਮਾ ਐਡਮਿਨਿਸਟ੍ਰੇਸ਼ਨ ਦੀ ਗੱਲ ਕੀਤੀ ਆ, ਇਹ ਵੱਡੀਆਂ ਕੰਪਨੀਆਂ ਨੇ ਬੜਾ ਪ੍ਰੈਸ਼ਰ, ਮਤਲਬ ਹਲੇ ਤੱਕ ਵੀ ਪ੍ਰੈਸ਼ਰ ਹੈਗਾ ਵੱਡੀਆਂ ਕੰਪਨੀਆਂ ਵੱਲੋਂ ਕਿ ਡਰਾਈਵਰ ਸ਼ਾਰਟੇਜ ਆ। ਸੋ ਡਰਾਈਵਰ ਸ਼ਾਰਟੇਜ ਆ, ਜਦੋਂ ਅਸੀਂ ਕਹਿੰਦੇ ਡਰਾਈਵਰ ਸ਼ਾਰਟੇਜ ਆ, ਉਦੋਂ ਅਸੀਂ ਲਾਅ ਨੂੰ ਲੀਨੀਐਂਟ ਕਰਦੇ ਹਾਂ ਥੋੜਾ ਜਿਹਾ ਕਿ ਇਹਦੇ ਵਿੱਚ ਹੋਰ ਬੰਦੇ ਆ ਸਕਣ, ਠੀਕ ਹੈ ਨਾ। ਹੁਣ 18 ਈਅਰ ਵਾਲਾ ਜਿਹੜਾ 21 ਸਾਲ ਦਾ ਆ, ਇੰਟਰਸਟੇਟ ਜਾਂਦਾ ਆ, ਉਹ 18 ਤੇ ਕਰਨ ਦੇ ਲਈ ਵੀ ਗੱਲ ਕੀਤੀ ਗਈ ਸੀਗੀ, ਜਿਹਦੇ ਵਿੱਚ ਹੁਣ ਇੱਕ ਹੋਰ ਚੀਜ਼ ਜਿਹੜੀ ਆ ਬੜੀ ਟਰਬਲਿੰਗ ਹੈਗੀ ਆ ਕਿ ਜਦੋਂ ਤੁਸੀਂ ਇਹ ਕਹਿੰਦੇ ਆ ਕਿ ਥਰਡ ਪਾਰਟੀ ਜਿਹੜੀ ਆ ਉਹ ਟੈਸਟ ਲਵੇ ਡਰਾਈਵਰ ਦਾ, ਉਹ ਥਰਡ ਪਾਰਟੀ ਜਦੋਂ ਟੈਸਟ ਲੈਂਦੀ ਆ, ਉੱਥੇ ਫਿਰ ਇਦਾਂ ਦੀਆਂ ਜਿਹੜੀਆਂ ਗਲਤੀਆਂ ਆ ਇਹ ਹੁੰਦੀਆਂ ਆ, ਇਹ ਚੀਜ਼ਾਂ ਆ ਹੁੰਦੀਆਂ ਆ। ਸੋ ਆਪਾਂ ਕਿੰਨੀ ਵਾਰੀ ਦੇਖ ਚੁੱਕੇ ਆ ਕਿ DMV ਦੇ ਕਿੰਨੇ EMPLOYEES ਜਿਹੜੇ ਆ ਫੜੇ ਗਏ ਆ, ਡਿਪਾਰਟਮੈਂਟ ਆਫ ਮੋਟਰ ਵਹੀਕਲ ਦੇ ਜਿਹੜੇ ਆ ਡਿਫਰੈਂਟ ਡਿਫਰੈਂਟ ਸਟੇਟਸ ਦੇ ਵਿੱਚ ਇਸ਼ੂ ਆਉਂਦਾ ਹੈਗਾ। ਸੋ ਉੱਥੇ ਥਰਡ ਪਾਰਟੀ ਐਡਮਿਨਿਸਟ੍ਰੇਟਰ ਜਿਹੜੇ ਆ, ਉਹਦੇ ਵਿੱਚ ਫਿਰ ਇਹ ਪ੍ਰੋਬਲਮਸ ਜਿਹੜੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਆਪਣੇ ਕੰਟਰੀ ਦੇ ਵਿੱਚ ਡਰਾਈਵਰ ਸ਼ਾਰਟੇਜ ਨਹੀਂ ਹੈਗੀ, ਆਪਣੇ ਕੰਟਰੀ ਦੇ ਵਿੱਚ ਡਰਾਈਵਰ ਦੀ ਟੇਕ ਕੇਅਰ ਨਹੀਂ ਹੈਗੀ ਢੰਗ ਦੇ ਨਾਲ। ਮੈਂ ਆਪਣੀ Punjabi ਟਰੱਕਿੰਗ ਇੰਡਸਟਰੀ ਦੀ ਘੱਟ ਗੱਲ ਕਰਾਂ, ਵੈਸੇ ਤਾਂ ਸਾਡੇ 'ਚ ਵੀ ਬਹੁਤ ਪ੍ਰੋਬਲਮਸ ਹੈਗੀਆਂ, Punjabi ਟਰੱਕਿੰਗ ਇੰਡਸਟਰੀ ਦੇ ਵਿੱਚ ਵੀ ਬਹੁਤ ਪ੍ਰੋਬਲਮਸ ਹੈਗੀਆਂ ਇਸ ਚੀਜ਼ ਦੇ ਉੱਤੇ, ਪਰ ਜੇ ਆਪਾਂ ਓਵਰਆਲ ਟਰੱਕਿੰਗ ਇੰਡਸਟਰੀ ਦੀ ਗੱਲ ਕਰੀਏ, ਉੱਥੇ ਡਰਾਈਵਰ ਦੀ ਜਿਹੜੀ ਆ ਉਹ ਟੇਕ ਕੇਅਰ ਨਹੀਂ ਹੈਗੀ, ਡਰਾਈਵਰ ਨੂੰ ਪ੍ਰੋਪਰ ਢੰਗ ਦੇ ਨਾਲ ਨਹੀਂ ਟਰੀਟ ਕੀਤਾ ਜਾਂਦਾ। ਇਸ ਕਰਕੇ ਜਿਹੜੀਆਂ ਇਹ ਪ੍ਰੋਬਲਮਸ ਆ ਖੜੀਆਂ ਹੁੰਦੀਆਂ। ਬਾਰ-ਬਾਰ ਇਹ ਗੱਲ ਕਹੀ ਗਈ ਆ ਐਡਮਿਨਿਸਟ੍ਰੇਸ਼ਨ ਨੂੰ ਕਿ ਤੁਸੀਂ ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ ਉਹਨਾਂ ਦੇ ਟਰੈਕ ਰੈਕੋਰਡ ਦੇਖੋ, ਉਹ ਜੇ 100 ਬੰਦਾ ਹਾਇਰ ਕਰਦੀਆਂ, 90 ਬੰਦੇ ਉਹ ਚੋਂ ਪਹਿਲੇ ਸਾਲ ਦੇ ਵਿੱਚ ਕੰਮ ਛੱਡ ਜਾਂਦੇ ਆ, ਉਸ ਇੰਡਸਟਰੀ ਚੋਂ ਨਿਕਲ ਜਾਂਦੇ ਆ। ਕਿਉਂ ਨਿਕਲ ਜਾਂਦੇ ਆ? ਕਿਉਂਕਿ ਉਹਨਾਂ ਦੀ ਟਰੀਟਮੈਂਟ ਠੀਕ ਨਹੀਂ ਹੋ ਰਹੀ। ਸੋ ਇਸ ਕਰਕੇ ਉਹ ਜਿਹੜਾ ਗੈਪ ਸੀਗਾ 90% ਦਾ ਗੈਪ, ਉਹ ਗੈਪ ਜਿਹੜੀ ਆ ਸਾਡੇ ਜਿਹੜੇ ਆਪਣੇ ਬਾਹਰੋਂ ਆਏ ਡਰਾਈਵਰ ਆ ਜਾਂ ਜਿਹੜੇ ਮਾਈਗ੍ਰੈਂਟਸ ਆ, ਉਹਨਾਂ ਵੱਲੋਂ ਉਹ ਗੈਪ ਭਰਿਆ ਜਾ ਰਿਹਾ ਸੀਗਾ। ਪਰ ਉਹ ਗੈਪ ਭਰਨ ਦੇ ਵਿੱਚ ਵੀ ਫਿਰ ਗਲਤੀਆਂ ਇਹ ਹੋਈਆਂ ਕਿ ਬਹੁਤ ਜਲਦੀ, ਬਹੁਤ ਕੁਇਕਲੀ ਲੋਕਾਂ ਨੂੰ ਵਿੱਚ ਲਿਆ ਗਿਆ, ਜਿਹਦੇ ਵਿੱਚ ਕਿ ਜਿਹੜੀ ਇੰਗਲਿਸ਼ ਦੀ ਲੋੜ ਸੀਗੀ, ਉਹਨੂੰ ਅੱਖੋਂ ਓਹਲੇ ਕੀਤਾ ਗਿਆ। ਹੁਣ ਆਪਾਂ 4 ਹਫ਼ਤੇ ਪਹਿਲਾਂ ਆਪਾਂ ਵੀ ਗੱਲ ਕਰ ਰਹੇ ਸੀਗੇ ਕਿ ਆਪਣੇ ਸਕੂਲ ਇੱਥੇ ਬਣੇ ਹੋਏ ਆ ਜਿਹੜੇ ਐਡਵਰਟਾਈਜ਼ ਕਰ ਰਹੇ ਆ ਕਿ ਬਿਨਾਂ ਇੰਗਲਿਸ਼ ਤੋਂ ਤੁਹਾਨੂੰ ਡਿਸਪੈਚ ਸਿਖਾ ਦਿਆਂਗੇ, ਬਿਨਾਂ ਇੰਗਲਿਸ਼ ਤੋਂ ਤੁਹਾਨੂੰ ਟਰੱਕਿੰਗ ਦੇ ਵਿੱਚ ਆ ਜਾਓ, ਸਾਡੇ ਕੋਲ ਆ ਜਾਓ। ਆ ਮਤਲਬ ਜਿੱਥੇ ਇਹ ਚੀਜ਼ਾਂ ਸ਼ੁਰੂ ਹੋ ਜਾਣ, ਉੱਥੇ ਫਿਰ ਇਦਾਂ ਦੀਆਂ ਕਾਨੂੰਨ ਬਣਨੇ ਜਿਹੜੇ ਆ, ਉਹ ਲਾਜ਼ਮੀ ਹੋ ਜਾਂਦੇ ਆ।
ਜੀ, ਸੋ ਬਿਲਕੁਲ ਇਹ ਜੇ ਸਰੋਤਿਆਂ ਦਾ ਕੋਈ ਕੁਐਸਚਨ ਹੈਗਾ, ਕਾਲ ਕਰ ਸਕਦੇ ਹੋ 408 272 5200, 408-272-5200। ਸੋ ਜਿਹੜੇ ਟਰੱਕਰਸ ਹੈਗੇ, ਉਹਨਾਂ ਨੂੰ ਦੱਸਦੇ ਜਾਈਏ, Arkansas ਦੇ ਵਿੱਚ ਇਸ ਬਿੱਲ ਨੂੰ ਆਲਰੇਡੀ ਉੱਥੇ ਦੇ ਗਵਰਨਰ ਨੇ ਸਾਈਨ ਕਰਤਾ, ਸੋ ਇਹ ਲਾਗੂ ਸਮਝੋ। ਪਹਿਲਾ ਫਾਈਨ $500 ਦਾ ਆ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ, ਦੂਜਾ ਜਿਹੜਾ $1000 ਦਾ, ਤੇ ਜੇ ਕੋਈ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਡਰਾਈਵ ਕਰਦਾ ਹੈਗਾ, ਉਹਦੇ ਕੋਲ ਵਰਕ ਪਰਮਿਟ ਜਾਂ ਲੀਗਲ ਕੋਈ ਆਥੋਰਾਈਜੇਸ਼ਨ ਨਹੀਂ ਹੈਗੀ ਕੰਮ ਕਰਨ ਦੀ, ਤੇ ਫੈਲਨੀ ਚਾਰਜੇਸ ਹੈਗਾ, ਤੇ ਜੇ ਉਹ ਪ੍ਰੂਵ ਕਰ ਦੋਗੇ ਫਿਰ ਉਹ ਮਿਸਡਮੀਨਰ ਹੋਊਗਾ। ਇਸ ਤੋਂ ਬਿਨਾਂ ਕਹਿੰਦੇ ਭਈ ਜਿਹੜੇ ਪਬਲਿਕ ਰੈਕੋਰਡਸ ਹੁੰਦੇ, ਜਿਹਦੇ ਵਿੱਚ certificate, permit, seal, title, letter of patent, ਇਹ ਸਾਰਾ ਕੁਝ ਜਿਹੜਾ ਉਹਨਾਂ ਦੇ ਕੋਲ ਆਫੀਸ਼ੀਅਲ ਬੁੱਕਸ ਪ੍ਰੈਜ਼ੈਂਟ ਹੋਣਾ ਚਾਹੀਦਾ ਜਦੋਂ ਉਹਨਾਂ ਨੂੰ ਰੋਕਿਆ ਜਾਊਗਾ। ਸੋ ਬਹੁਤ ਸਾਰੀਆਂ ਟਰੱਕਿੰਗ ਐਸੋਸੀਏਸ਼ਨ ਜਿੱਦਾਂ ਓਇਡਾ ਵਗੈਰਾ ਆ, ਉਹ ਇਸ ਬਿੱਲ ਦੀ ਸਪੋਰਟ ਕਰ ਰਹੀਆਂ ਹੈਗੀਆਂ।
ਜੀ।
ਬਿਲਕੁਲ ਜੀ, ਜਿਹੜੀ ਹੁਣ ਹਰਜੋਤ ਭਾਈ ਆਪਣੇ ਵਕੀਲ ਸਾਹਿਬ ਦੇ terkiana ਉਹਨਾਂ ਨੇ ਵੀ ਗੱਲ ਕੀਤੀ ਸੀ ਵੀ ਕੋਈ ਵੀ ਪੇਪਰ ਜਿਹੜਾ ਇਸ ਵੇਲੇ ਟਰੱਕਿੰਗ ਇੰਡਸਟਰੀ 'ਚ ਹੈਗਾ ਕਿ ਅਸੀਂ ਇੱਥੇ ਵੀ ਦੇਖਦੇ ਹਾਂ, ਸਾਡੇ ਆਫਿਸ ਦੇ ਵਿੱਚ ਵੀ ਬੜੇ ਲੋਕੀ ਆਉਂਦੇ ਆ ਜਿਹੜੇ ਕਿ ਆਪਣੀ ਫੋਟੋ ਕਾਪੀ ਜਾਂ ਲੈ ਕੇ ਆਏ ਹੁੰਦੇ ਆ ਜਾਂ ਫੋਨ ਦੇ ਵਿੱਚ ਫੋਟੋ ਖਿੱਚ ਕੇ ਰੱਖੀ ਹੁੰਦੀ ਆ ਪੇਪਰਸ ਦੀ। ਉਹ ਹੁਣ ਤੁਹਾਡੀ ਨਹੀਂ ਚੱਲਣੀ ਹੈਗੀ। ਸੋ ਤੁਹਾਨੂੰ ਓਰੀਜਨਲ ਪੇਪਰਸ ਤੁਹਾਡੇ ਕੋਲ ਹਮੇਸ਼ਾ ਹੋਣੇ ਚਾਹੀਦੇ ਆ ਜਦੋਂ ਤੁਸੀਂ ਬਾਹਰ ਕਿਤੇ ਵੀ ਜਾਂਦੇ ਆ। ਖਾਸ ਕਰਕੇ ਤੁਹਾਡੇ ਬੇਸਿਕ ਜਿਹੜੇ ਆ ਵਰਕ ਪਰਮਿਟ ਆ, ਡਰਾਈਵਰ ਲਾਇਸੈਂਸ ਆ, ਹੋਰ ਕੋਈ ਵੀ ਪੇਪਰ ਜਿਹੜਾ ਹੈਗਾ, ਉਹ ਓਰੀਜਨਲ ਫਾਰਮੈਟ ਦੇ ਵਿੱਚ ਤੁਹਾਡੇ ਕੋਲ ਹਮੇਸ਼ਾ ਮੌਜੂਦ ਹੋਣਾ ਚਾਹੀਦਾ।
ਬਿਲਕੁਲ, ਸੋ ਕੁਤਾਹੀ ਨਾ ਕਰੋ। ਇਹ ਤਾਂ ਹਰਜੋਤ ਸਿੰਘ ਜੀ ਇੱਕ ਆਪਾਂ Arkansas ਦੀ ਤੁਸੀਂ ਗੱਲ ਕਰ ਰਹੇ ਹੋ, ਉੱਥੇ ਦੀ ਆ, ਇਹ ਵਾਇਓਮਿੰਗ ਦੀ ਜਿਹੜੀ ਲਾ ਮੇਕਰ ਉਹਨੇ ਚਿੱਠੀ ਲਿਖੀ ਆ। ਜਿਹੜਾ ਇਮੀਗ੍ਰੇਸ਼ਨ ਵਾਲਾ ਆ, ਇਹ ਤਾਂ ਫੈਡਰਲ ਲੈਵਲ ਦੇ ਉੱਤੇ ਐਨਫੋਰਸਮੈਂਟ ਉਹਨਾਂ ਨੇ ਸ਼ੁਰੂ ਕੀਤੀ ਆ ਵੀ you have to have ਕੋਈ ਵੀ ਜਿਹੜਾ ਪ੍ਰੂਫ ਆ ਤੁਹਾਡੇ ਕੋਲ ਹੋਣਾ ਚਾਹੀਦਾ ਆ। ਤੁਸੀਂ ਯੂਐਸ ਸਿਟੀਜ਼ਨ ਨੂੰ ਚਿੱਠੀ ਵਾਲੀ ਵੀ ਖਬਰ ਦੱਸ ਹੀ ਦਿੱਤੀ ਆ। ਅਗਲੇ ਅਗਲੇ ਵਕੀਲਾਂ ਨੂੰ ਵੀ ਚਿੱਠੀਆਂ ਪਾਈ ਜਾਂਦੇ, ਡਾਕਟਰਾਂ ਨੂੰ ਵੀ ਚਿੱਠੀਆਂ ਪਾਈ ਜਾਂਦੇ ਵੀ it's time to go now. ਵਹਿੰਦੇ ਤੱਕ ਨਹੀਂ ਆ ਵੀ ਉਹ ਇੱਥੇ ਦਾ ਜੰਮਿਆ ਆ, ਨੈਚੁਰਲਾਈਜ਼ ਸਿਟੀਜ਼ਨ ਆ, ਗ੍ਰੀਨ ਕਾਰਡ ਹੋਲਡਰ ਆ ਜਾਂ ਕਿੱਦਾਂ ਆ। ਉਹ ਇਹਨਾਂ ਨੂੰ ਤੇ ਆ ਵੀ ਪੈਰ ਹੱਥ ਬਟੇਰ ਕੋਈ ਆ ਜਾਵੇ, ਬਸ ਚੱਕ ਚੱਕ ਕੇ ਜਿਹੜਾ ਉਹ ਸਿੱਟੀ ਜਿਹੜਾ ਹੋ ਜਾਣਾ ਹੈ। ਸੋ ਉਹਨਾਂ ਨੂੰ ਤਾਂ ਮੌਕਾ ਜਿਹੜਾ ਉਹ ਭਾਲ ਰਹੇ ਆ ਇਸ ਟਾਈਮ।
ਤੇ ਰਾਜਕਰਨ, ਜਿਹੜੀ ਓਰੇਗਨ ਦੇ ਵਿੱਚ ਵੀ ਇੱਕ ਖਬਰ ਆ ਰਹੀ ਆ ਕਿ ਉੱਥੇ ਕਾਫੀ ਜਿਹੜੇ ਟਰੱਕਰਸ ਹੈਗੇ ਆ I-5 ਦੇ ਉੱਤੇ ਉਹ ਜਿਹੜੇ ਆਪਣੇ ਨੱਕ ਲੈਂਦੇ ਆ, ਸਕੇਲਸ ਮਿਸ ਕਰਦੇ ਹੈਗੇ ਆ ਕਾਫੀ।
ਟਿਕਟਾਂ ਮਿਲੀਆਂ ਉਹਨਾਂ ਨੂੰ।
ਸੋ ਉੱਥੇ ਵੀ ਕਾਫੀ ਟਿਕਟਸ ਜਿਹੜੀਆਂ ਰੀਸੈਂਟ ਐਸ ਵੀਕ ਦੇ ਵਿੱਚ ਕਾਫੀ ਟਿਕਟਸ ਇਸ਼ੂ ਹੋ ਰਹੀਆਂ ਹੈਗੀਆਂ ਕਿ ਜਦੋਂ ਤੁਸੀਂ ਸਕੇਲ ਮਿਸ ਕਰ ਜਾਂਦੇ ਹੈਗੇ ਆ। ਅਗੇਨ ਫੇਰ ਕੁਐਸਚਨ ਆਉਂਦਾ ਕਿ ਕੀ ਤੁਹਾਨੂੰ ਉੱਥੇ ਪੜ੍ਹਿਆ ਜਾਂਦਾ, ਤੁਸੀਂ ਪੜ੍ਹਦੇ ਆ ਕਿ ਪੂਰਾ ਕੀ ਸਕੇਲ ਓਪਨ ਹੈਗਾ ਜਾਂ ਕੀ ਲਿਖਿਆ ਹੈਗਾ, ਜਾਂ ਚਾਰ ਅੱਖਰੀਆਂ ਪੰਜ ਅੱਖਰ ਵਾਲੀ ਡੀਲ ਹੀ ਚੱਲਦੀ ਆ ਜੇ ਵੀ। ਸੋ ਇਹ ਜਿਹੜੀ ਚੀਜ਼ ਆ, ਇਹ ਵੀ ਇੱਕ ਧਿਆਨ ਰੱਖਣ ਯੋਗ ਆ ਕਿ ਜਿਹੜਾ ਸਕੇਲ ਹੈਗਾ, ਜਦੋਂ ਸਕੇਲ ਓਪਨ ਹੈਗਾ, ਤੁਸੀਂ ਸਕੇਲ ਦੇ ਉੱਤੇ ਰੁਕਣਾ ਹੈਗਾ। ਹੁਣ ਕਈ ਵਾਰੀ ਟਿਕਟਸ ਮਿਲਦੀਆਂ ਹੈਗੀਆਂ, ਉਹ ਕਹਿੰਦੇ ਕਿ ਸਾਨੂੰ ਸਕੇਲ ਦੇ ਉੱਤੇ ਜਦੋਂ ਅਸੀਂ ਗਏ ਆ, ਬਾਈਪਾਸ ਦੇ ਵਿੱਚ ਗ੍ਰੀਨ ਲਾਈਟ ਮਿਲੀ ਹੈਗੀ ਆ, ਤੇ ਕਈ ਜਿਹੜੇ ਆ ਉਹ ਕਹਿੰਦੇ ਵੈਸੇ ਹੀ ਨਿਕਲ ਜਾਂਦੇ ਆ। ਸੋ ਪਲੀਜ਼ ਜੇ ਤੁਸੀਂ ਸਕੇਲ ਦੇ ਉੱਤੋਂ ਬਾਈਪਾਸ ਕਰਦੇ ਆ ਤੇ ਤੁਹਾਡੇ ਕੋਲ ਪ੍ਰੋਪਰ ਡਾਕੂਮੈਂਟ ਹੋਣੇ ਚਾਹੀਦੇ ਆ ਕਿ ਤੁਸੀਂ ਬਾਈਪਾਸ ਕਿਉਂ ਕੀਤਾ ਹੈਗਾ, ਅਦਰਵਾਈਜ਼ ਜਿਹੜੀ ਇਹਦੀ ਟਿਕਟ ਬੜੀ ਹੈਵੀ ਹੈਗੀ ਆ।
ਜੀ।